ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਜ ਦੇ ਅੰਦਰ ਜੋ ਆਮ ਵਰਤਾਰਾ ਵੇਖਣ ਵਿੱਚ ਆ ਰਿਹਾ ਹੈ, ਉਹ ਇਹ ਆ ਰਿਹਾ ਹੈ ਵੀ ਇੱਕ ਦੂਜੇ ਦੀ ਕਾਟ ਬੜੀ ਕੀਤੀ ਜਾ ਰਹੀ ਹੈ। ਦੂਜੇ ਨੂੰ ਮਿਟਾਉਣ ਦਾ ਯਤਨ ਹੈ, ਦੂਜੇ ਦੀ ਇੱਜ਼ਤ ਨੂੰ ਮਿਟਾਉਣ ਦਾ ਯਤਨ ਹੈ, ਕਾਰੋਬਾਰ ਨੂੰ ਮਿਟਾਉਣ ਦਾ ਯਤਨ ਹੈ ਔਰ ਉਹਦੇ ਨਾਮੋ ਨਿਸ਼ਾਨ ਨੂੰ ਮਿਟਾਉਣ ਦਾ ਯਤਨ ਹੈ, ਜਾਨ ਤੱਕ ਮਿਟਾਉਣ ਦਾ ਯਤਨ ਹੈ। ਖੈਰ, ਇਹ ਆਮ ਸਮਾਜ ਦੇ ਅੰਦਰ ਚੱਲ ਰਿਹਾ। ਇਹਦੇ ਮਗਰ ਜਿਹੜਾ ਮਨ ਦਾ ਵਿਚਾਰ ਕੰਮ ਕਰਦਾ ਹੈ, ਉਹ ਇੱਕੋ ਹੀ ਹੈ ਵੀ ਇਹ ਮੇਰੇ ਨਾਲੋਂ ਅੱਗੇ ਕਿਉਂ ਜਾ ਰਿਹਾ ਹੈ। ਜਦੋਂ ਦੋ ਬੰਦੇ ਰੇਸ ਦੇ ਅੰਦਰ ਦੌੜਦੇ ਹੋਣ ਤੇ ਦੋਵਾਂ ਵਿੱਚੋਂ ਦੌੜਦਾ ਦੌੜਦਾ ਇੱਕ ਅੱਗੇ ਨਿਕਲ ਜਾਏ ਤੇ ਜਿਹੜਾ ਪਿੱਛੇ ਰਹਿ ਜਾਂਦਾ ਹੈ ਨਾ, ਫਿਰ ਉਹਦੇ ਕੋਲੋਂ ਜੇ ਕੁਝ ਵੀ ਨਾ ਸਰੇ, ਅੱਗੇ ਨਿਕਲਦੇ ਹੋਏ ਦੀ ਲੱਤ ਦੇ ਅੰਦਰ ਕਦੇ-ਕਦੇ ਉਹ ਲੱਤ ਹੀ ਅੜਾ ਦਿੰਦਾ ਹੈ ਵੀ ਜੇ ਮੈਂ ਅੱਗੇ ਨਹੀਂ ਜਾ ਸਕਿਆ ਤੇ ਇਹ ਅੱਗੇ ਕਿਉਂ ਜਾਵੇ। ਇਹਨੂੰ ਹੀ ਕਹਿੰਦੇ ਨੇ ਵੀ ਕੰਮ ਵਿੱਚ ਲੱਤ ਅੜਾਉਣਾ ਜਾਂ ਲੱਤਾਂ ਖਿੱਚਣੀਆਂ ਜਾਂ ਰੁਕਾਵਟ ਪੈਦਾ ਕਰਨੀ। ਖੈਰ, ਮੰਨ ਲਓ ਵੀ ਬਲੈਕ ਬੋਰਡ ਦੇ ਉੱਤੇ ਦੋ ਲਕੀਰਾਂ ਖਿੱਚੀਆਂ ਹੋਣ ਤੇ ਤੁਹਾਡਾ ਟੀਚਰ ਇਹ ਗੱਲ ਕਵੇ ਵੀ ਦੋਵਾਂ ਬਰਾਬਰ ਦੀਆਂ ਲਕੀਰਾਂ ਵਿੱਚੋਂ ਇੱਕ ਨੂੰ ਵੱਡੀ ਕਰਨਾ ਹੈ ਤੇ ਇੱਕ ਨੂੰ ਛੋਟੀ ਰੱਖਣਾ, ਕਿਵੇਂ ਕਰੋਗੇ? ਤਕਰੀਬਨ ਤਕਰੀਬਨ ਬਹੁਤੇ ਸਟੂਡੈਂਟਸ, ਬਹੁਤੇ ਬੱਚੇ ਉੱਠਣਗੇ ਤੇ ਉਹ ਕੱਪੜਾ ਲੈ ਕੇ ਇੱਕ ਲਕੀਰ ਨੂੰ ਇਸ ਪਾਸਿਓਂ ਥੋੜਾ ਕੱਟ ਦੇਣਗੇ, ਮਿਟਾ ਦੇਣਗੇ, ਇੱਕ ਨੂੰ ਇਸ ਪਾਸਿਓਂ ਕੱਟ ਦੇਣਗੇ ਤੇ ਹੱਸਦੇ ਹੋਏ ਕਹਿਣਗੇ, ਮਾਸਟਰ ਜੀ ਆਹ ਵੇਖੋ, ਸਰ ਆਹ ਵੇਖੋ, ਮੈਂ ਇੱਕ ਲਕੀਰ ਛੋਟੀ ਕਰ ਦਿੱਤੀ, ਕਿਉਂਕਿ ਟੀਚਰ ਨੇ ਕਿਹਾ ਸੀ ਵੀ ਇੱਕ ਲਕੀਰ ਨੂੰ ਛੋਟੀ ਕਰਨਾ ਹੈ ਕਿਵੇਂ। ਪਰ ਬਹੁਤੇ ਸਟੂਡੈਂਟ ਇਦਾਂ ਹੀ ਕਰਨਗੇ ਵੀ ਇੱਕ ਲਕੀਰ ਨੂੰ ਮਿਟਾਉਣਗੇ ਤੇ ਛੋਟੀ ਕਰਕੇ ਖੁਸ਼ ਹੋਣਗੇ। ਪਰ ਕੋਈ ਵਿਰਲਾ ਵਿਰਲਾ ਸਿਆਣਾ ਬੱਚਾ ਉੱਠਦਾ ਹੈ, ਉਹ ਕੀ ਕਰਦਾ ਹੈ, ਚੌਕ ਲੈਂਦਾ ਹੈ ਤੇ ਚੌਕ ਦੇ ਨਾਲ ਇੱਕ ਲਕੀਰ ਦੇ ਦੋਵੇਂ ਕਿਨਾਰਿਆਂ ਨੂੰ ਥੋੜਾ ਥੋੜਾ ਵਧਾ ਦਿੰਦਾ ਹੈ ਤੇ ਉਹ ਕਹਿੰਦਾ ਹੈ, ਸਰ ਆਹ ਵੇਖ ਲਓ, ਇੱਕ ਆਪਣੇ ਆਪ ਛੋਟੀ ਹੋ ਗਈ ਤੇ ਇੱਕ ਵੱਡੀ ਹੋ ਗਈ। ਹੁਣ ਟੀਚਰ ਦੀ ਸ਼ਾਬਾਸ਼ ਉਹਨੂੰ ਮਿਲੀ, ਟੀਚਰ ਵੱਲੋਂ ਵੈਰੀ ਗੁੱਡ ਦੇ ਅਲਫਾਜ਼ ਉਹਨੂੰ ਮਿਲੇ, ਟੀਚਰ ਵੱਲੋਂ ਉਹਦੇ ਮੋਢੇ ਦੇ ਉੱਤੇ ਥਪਾਕੀ ਦਿੱਤੀ ਗਈ ਪਿਆਰ ਵਾਲੀ, ਸ਼ਾਬਾਸ਼ ਬੇਟਾ। ਇਹ ਗੱਲ ਕਿਉਂ? ਕਿਉਂਕਿ ਉਹਨੇ ਮਿਟਾਈ ਨਹੀਂ, ਉਹਨੇ ਚੌਕ ਦੇ ਨਾਲ ਦੂਜੀ ਲਕੀਰ ਦੇ ਕਿਨਾਰੇ ਵੱਡੇ ਕਰ ਦਿੱਤੇ ਨੇ। ਪਰ ਸਾਡਾ ਸਾਰਾ ਜ਼ੋਰ ਲੱਗ ਰਿਹਾ ਹੈ ਵੀ ਆਪਣੇ ਆਪ ਨੂੰ ਵੱਡਾ ਨਾ ਕਰ ਸਕੀਏ, ਪਰ ਮੈਂ ਵੱਡਾ ਹੋਵਾਂ ਜਾਂ ਨਾ ਹੋਵਾਂ, ਦੂਜੇ ਨੂੰ ਮੈਂ ਛੋਟਾ ਜ਼ਰੂਰ ਕਰ ਦਿਆਂ, ਦੂਜੇ ਨੂੰ ਜ਼ਰੂਰ ਮਿਟਾ ਦਿਆਂ, ਦੂਜੇ ਦੀ ਲਕੀਰ ਨੂੰ ਛੋਟੀ ਕਰ ਦਿਆਂ ਕੱਟ ਕੇ। ਬਣ ਹੀ ਇੱਦਾਂ ਦਾ ਗਿਆ ਹੈ, ਵਿਹਾਰ ਹੀ ਇੱਦਾਂ ਦਾ ਬਣ ਗਿਆ ਹੈ। ਇਹਦਾ ਕਾਰਨ ਪਤਾ ਕੀ ਹੈ? ਬਈ ਸਾਡੇ ਵਿੱਚੋਂ ਬਰਦਾਸ਼ਤ ਕਰਨ ਵਾਲਾ ਮਾਦਾ ਸਹਿਜੇ ਸਹਿਜੇ ਘਟਦਾ ਘਟਦਾ ਘਟ ਹੀ ਗਿਆ, ਮਰ ਹੀ ਗਿਆ। ਅਸੀਂ ਦੂਜੇ ਦੀ ਇੱਜ਼ਤ ਬਰਦਾਸ਼ਤ ਨਹੀਂ ਕਰਦੇ, ਕਾਰੋਬਾਰ ਬਰਦਾਸ਼ਤ ਨਹੀਂ ਕਰਦੇ, ਝੂਲਦੇ ਝੰਡੇ ਬਰਦਾਸ਼ਤ ਨਹੀਂ ਕਰਦੇ, ਉਹਦੀ ਪ੍ਰਭਤਾ ਬਰਦਾਸ਼ਤ ਨਹੀਂ ਕਰਦੇ।
ਹੁਣ ਚਾਹੀਦਾ ਇਹ ਸੀ ਵੀ ਜੇ ਉਹਦੀ ਪ੍ਰਭਤਾ ਬਣੀ ਹੈ, ਕਾਰੋਬਾਰ ਬਣਿਆ ਹੈ, ਉਹਦਾ ਫੈਲਾਅ ਬਣਿਆ ਹੈ, ਤੇ ਤੂੰ ਵੀ ਉਹਦੇ ਕੋਲੋਂ ਕੋਈ ਸਿੱਖਿਆ ਲੈ ਕੇ ਆਪਣੇ ਆਪ ਨੂੰ ਉੱਦਾਂ ਦਾ ਉੱਚਾ ਲਿਜਾਣ ਦਾ ਯਤਨ ਕਰ। ਉਹ ਤੇ ਕਰ ਨਾ ਸਕਿਆ ਕਿਉਂਕਿ ਮਿਹਨਤ ਚਾਹੀਦੀ ਸੀ, ਲਗਨ ਚਾਹੀਦੀ ਸੀ, ਸਮਾਂ ਚਾਹੀਦਾ ਸੀ। ਹੁਣ ਨਾ ਸਮਾਂ ਦੇਣਾ ਚਾਹੁੰਦਾ ਹੈ ਕਿਉਂਕਿ ਬਰਦਾਸ਼ਤ ਕਰਨਾ ਕਿੱਥੋਂ ਸਿੱਖੇ, ਤੇ ਨਾ ਮਿਹਨਤ ਕਰਨੀ ਚਾਹੁੰਦਾ ਹੈ, ਸਾੜਾ ਕੋਲ ਹੈ, ਈਰਖਾ ਕੋਲ ਹੈ। ਤੇ ਹੁਣ ਕੀ ਕਰਦਾ ਹੈ, ਉਸ ਈਰਖਾ ਦੇ ਵੱਸ ਵਿੱਚ ਹੋ ਕੇ ਵੀ ਉਹਨੂੰ ਮਿਟਾਉਣ ਦਾ ਯਤਨ ਕਰਦਾ ਹੈ, ਉਹਦੀ ਇੱਜ਼ਤ ਨੂੰ ਕਲੰਕ ਲਾਉਣ ਦਾ ਯਤਨ ਕਰਦਾ। ਤੈਨੂੰ ਨਹੀਂ ਪਤਾ ਇਹ ਬਲੈਕ ਕਰਦਾ ਹੋਣਾ, ਆਹ ਕੰਮ ਕਰਦਾ ਹੋਣਾ, ਐਵੇਂ ਥੋੜ੍ਹਾ ਐਡੀ ਛੇਤੀ ਤਰੱਕੀ ਹੋ ਜਾਂਦੀ। ਤੋ ਖੈਰ ਇੱਕ ਨਹੀਂ, ਇਹ ਸਮਾਜ ਦੇ ਅੰਦਰ ਰੋਜ਼-ਰੋਜ਼ ਇੱਦਾਂ ਦੀਆਂ ਹਜ਼ਾਰ ਐਗਜ਼ਾਮਪਲਾਂ ਤੁਸੀਂ ਆਪਣੇ ਪਰਿਵਾਰਾਂ ਵਿੱਚ, ਪਿੰਡ ਦੇ ਅੰਦਰ, ਗਲੀ ਮੁਹੱਲੇ ਦੇ ਅੰਦਰ ਹੁੰਦੀਆਂ ਵਾਪਰਦੀਆਂ ਵੇਖ ਸਕਦੇ ਹੋ, ਨੋਟ ਕਰ ਸਕਦੇ ਹੋ। ਦੂਜੇ ਦੀ ਖਿੱਚੀ ਹੋਈ ਲਕੀਰ, ਦੂਜੇ ਦਾ ਵੱਡਾ ਹੋ ਜਾਣਾ, ਇਹ ਗੱਲ ਦੁਖੀ ਨਹੀਂ ਕਰਦੀ। ਦੁਖੀ ਇਹ ਗੱਲ ਕਰਦੀ ਹੈ ਵੀ ਮੇਰੀ ਲਕੀਰ ਛੋਟੀ ਕਿਉਂ ਹੈ, ਮੈਂ ਉਹਦੇ ਨਾਲੋਂ ਪਿੱਛੇ ਕਿਉਂ ਰਹਿ ਗਿਆ। ਮੈਂ ਇੱਥੇ ਨਾ ਇੱਕ ਛੋਟੀ ਜਿਹੀ ਤੁਹਾਡੇ ਸਾਹਮਣੇ ਕਹਾਣੀ ਰੱਖ ਦਿੰਦਾ। ਇੱਕ ਬੰਦੇ ਦਾ ਨਾ ਪਿੰਡ ਦੇ ਅੰਦਰ ਨੁਕਸਾਨ ਹੋਇਆ, ਕਿਸੇ ਤਰ੍ਹਾਂ ਦਾ ਵੀ ਨੁਕਸਾਨ ਲਾ ਲਓ, ਉਹਦੀ ਫਸਲ ਨੂੰ ਅੱਗ ਲੱਗ ਗਈ ਜਾਂ ਉਹਦਾ ਕੋਈ ਭੇਡ ਬੱਕਰੀ ਮੱਝ ਗਾਂ ਮਰ ਗਈ ਜਾਂ ਕੋਈ ਹੋਰ ਕਾਰਨ ਵਾਪਰਿਆ, ਕਿਸੇ ਬਿਮਾਰੀ ਦੇ ਕਾਰਨ ਉਹਦਾ ਕੋਈ ਜਾਨਵਰ ਮਰਿਆ, ਘੋੜਾ ਮਰਿਆ, ਮੱਝ ਮਰੀ, ਗਾਂ ਮਰੀ, ਕੁਛ ਵੀ ਲਾ ਲਓ ਉਦਾਹਰਨ ਵਜੋਂ। ਉਹ ਬੰਦਾ ਰੋ ਰਿਹਾ ਸੀ, ਕਲਪ ਰਿਹਾ ਸੀ। ਦੋ ਚਾਰ ਵਿਹੜੇ ਵਿੱਚੋਂ ਬੰਦੇ, ਗਲੀ ਵਿੱਚੋਂ ਬੰਦੇ ਆਏ, ਉਹਨੂੰ ਚੁੱਪ ਕਰਾ ਰਹੇ ਸਨ, ਹੌਸਲਾ ਦੇ ਰਹੇ ਸਨ, ਕੋਈ ਗੱਲ ਨਹੀਂ, ਦੁਨੀਆਦਾਰੀ ਏ, ਅਪ ਡਾਊਨ ਆਉਂਦਾ ਹੈ, ਚੱਲਦਾ ਹੈ। ਪਰ ਉਹ ਚੁੱਪ ਨਹੀਂ ਸੀ ਕਰ ਰਿਹਾ। ਇੱਕ ਬੰਦਾ ਆਇਆ ਤੇ ਉਹਨੇ ਆਣ ਕੇ ਕੰਨਾਂ ਵਿੱਚ ਆਵਾਜ਼ ਪਾਈ, ਓਏ ਫਲਾਣਿਓ, ਇੱਥੇ ਬਹਿ ਕੇ ਇਹਦਾ ਰੋਣਾ ਸੁਣ ਰਹੇ ਹੋ, ਤੁਹਾਨੂੰ ਪਤਾ ਹੈ ਬੰਤਾ ਸਿੰਘ ਦੀ ਵੀ ਇੱਦਾਂ ਹੋਇਆ, ਜਗੀਰ ਸਿੰਘ ਨਾਲ ਵੀ ਇੱਦਾਂ ਹੋਇਆ, ਮਹਿੰਦਰ ਸਿੰਘ ਨਾਲ ਵੀ ਇੱਦਾਂ ਹੋਇਆ, ਸਿੰਦਰ ਸਿੰਘ ਨਾਲ ਵੀ ਇੱਦਾਂ ਹੋਇਆ, ਫਲਾਣੇ ਨਾਲ ਵੀ ਇੱਦਾਂ ਹੋਇਆ, ਫਲਾਣੇ ਨਾਲ ਵੀ ਇੱਦਾਂ ਹੋਇਆ, ਉਹਦੀਆਂ ਵੀ ਦੋ ਮੱਝਾਂ ਮਰ ਗਈਆਂ ਨੇ, ਉਹਦੀਆਂ ਵੀ ਦੋ ਮੱਝਾਂ ਮਰ ਗਈਆਂ ਨੇ, ਪਤਾ ਨਹੀਂ ਕਾਰਨ ਕੀ ਹੋਇਆ। ਅੱਛਾ, ਜਿਹੜਾ ਰੋਣ ਵਾਲਾ ਬੰਦਾ ਸੀ ਉਹ ਉਸੇ ਵਕਤ ਚੁੱਪ ਕਰ ਗਿਆ ਤੇ ਇੱਕ ਨੇ ਮੂੰਹ ਉਹਦੇ ਕੰਨ ਦੇ ਨੇੜੇ ਲਾ ਕੇ ਪੁੱਛਿਆ, ਭਰਾ ਚੁੱਪ ਕਿਉਂ ਕਰ ਗਿਆ? ਉਹ ਕਹਿੰਦਾ, ਚਲੋ ਸਾਰੇ ਪਿੰਡ ਨਾਲ ਹੀ ਹੋਇਆ ਹੈ ਤੇ ਫਿਰ ਠੀਕ ਹੈ, ਜੋ ਹੋਇਆ ਜੋ ਖੁਦਾ ਨੂੰ ਮਨਜ਼ੂਰ ਹੈ ਠੀਕ ਹੈ। ਜੇ ਮੇਰਾ ਇਕੱਲੇ ਦਾ ਨੁਕਸਾਨ ਹੈ ਤੇ ਰੋਣਾ ਹੈ, ਤੇ ਜੇ ਮੇਰੇ ਨੁਕਸਾਨ ਦੇ ਨਾਲ ਖਬਰ ਮਿਲ ਗਈ ਕਿ ਬਹੁਤਿਆਂ ਦਾ ਹੈ ਤੇ ਫਿਰ ਰੋਣਾ ਬੰਦ ਹੋ ਜਾਂਦਾ ਵੀ ਕੋਈ ਗੱਲ ਨਹੀਂ। ਕਿਉਂਕਿ ਦੂਜਿਆਂ ਦਾ ਪ੍ਰੋਫਿਟ, ਦੂਜਿਆਂ ਦਾ ਵਾਧੇ ਵਿੱਚ ਜਾਣਾ, ਦੂਜਿਆਂ ਦੀ ਲਕੀਰ ਦਾ ਵੱਡੀ ਬਣਨਾ, ਉਹ ਬਰਦਾਸ਼ਤ ਨਹੀਂ ਸੀ ਹੋ ਰਿਹਾ। ਤੇ ਹੁਣ ਜਦੋਂ ਕੰਨਾਂ ਵਿੱਚ ਇਹ ਗੱਲ ਪਈ ਵੀ ਦੂਜਿਆਂ ਦੀ ਵੀ ਲਕੀਰ ਤੇਰੇ ਵਾਂਗ ਛੋਟੀ ਹੋ ਗਈ, ਤੇ ਬਰਦਾਸ਼ਤ ਕਰ ਲਿਆ, ਰੋਣਾ ਬੰਦ ਹੋ ਗਿਆ, ਉਸੇ ਵਕਤ ਚੁੱਪ ਕਰ ਗਿਆ। ਸੁਭਾਅ ਹੀ ਇੱਦਾਂ ਦਾ ਬਣ ਗਿਆ ਹੈ, ਸੋਚ ਹੀ ਇੱਦਾਂ ਦੀ ਬਣ ਗਈ ਹੈ, ਬੰਦੇ ਨੇ ਆਪਣੇ ਆਪ ਨੂੰ ਬਣਾ ਹੀ ਇੱਦਾਂ ਦਾ ਲਿਆ।
ਕਿਸੇ ਤੋਂ ਭੱਜ ਕੇ ਅੱਗੇ ਨਿਕਲਣਾ ਤੇ ਔਖਾ ਸੀ, ਲੱਤਾਂ ਫੁੱਲ ਰਹੀਆਂ ਸੀ, ਸਾਹ ਚੜ੍ਹ ਰਿਹਾ ਸੀ, ਲੱਤ ਅੜਾ ਕੇ ਡੇਗ ਦੇਣਾ ਸੌਖਾ। ਤੋ ਖੈਰ, ਮਿਹਨਤ ਕਰਨੀ, ਸ਼ਿੱਦਤ ਦੇ ਨਾਲ ਕਰਨੀ, ਜਨੂੰਨ ਬਣਾ ਕੇ ਕਰਨੀ ਔਰ ਸਮੇਂ ਦੀ ਉਡੀਕ ਕਰਨੀ ਆਪਣੇ ਆਪ ਨੂੰ ਉੱਚੀ ਜਗ੍ਹਾ ਤੇ ਵੇਖਣ ਲਈ, ਇਹ ਤੇ ਔਖਾ ਸੀ। ਤੋ ਹੁਣ ਕੀ ਕੀਤਾ ਵੀ ਦੂਜੇ ਦਾ ਨੁਕਸਾਨ ਕਰ ਦਿਓ, ਦੂਜਾ ਵੀ ਮੇਰੇ ਬਰਾਬਰ ਆ ਜਾਏ। ਔਰ ਮੈਂ ਵੇਖਿਆ, ਮੈਂ ਵੇਖਿਆ ਜਿਹੜੀ ਮੈਂ ਮੱਝ ਦੀ ਉਦਾਹਰਨ ਦਿੱਤੀ ਸੀ, ਚਲੋ ਉਹਦੇ ਨਾਲ ਉਹ ਤੇ ਸੀ ਉਦਾਹਰਨ ਬਣਾ ਕੇ ਦਿੱਤੀ ਸੀ ਮੈਂ, ਪਰ ਮੈਂ ਵੇਖਿਆ ਪਿਛਲਿਆਂ ਦਿਨਾਂ ਦੇ ਅੰਦਰ ਇੱਕ ਖਬਰ ਆਈ, ਕਿਸੇ ਨੇ ਨਾ ਡੇਅਰੀ ਦਾ ਕੰਮ ਕੀਤਾ ਹੈ, ਡੇਅਰੀ ਦਾ, ਔਰ ਉਹ ਰੋਜ਼ ਮੱਝਾਂ ਗਾਵਾਂ ਨੂੰ ਸੰਭਾਲਦਾ ਹੈ, ਪੱਠਾ ਦੱਥਾ ਕਰਦਾ ਹੈ, ਦੁੱਧ ਚੋਂਦਾ ਹੈ, ਪਾ ਦਿੰਦਾ ਹੈ, ਕੰਮ ਚੰਗਾ ਚੱਲਿਆ ਸੀ, ਰੋਟੀ ਚੰਗੀ ਚੱਲੀ ਸੀ। ਕਿਸੇ ਨੇ ਮੱਝਾਂ ਦੀ ਖੁਰਲੀ ਦੇ ਅੰਦਰ ਆਣ ਕੇ ਕੋਈ ਜ਼ਹਿਰ ਮਿਲਾਇਆ, ਦਵਾਈ ਪਾਈ, ਬਾਰਾਂ ਮੱਝਾਂ ਮਰੀਆਂ, ਬਾਰਾਂ ਮੱਝਾਂ, ਔਰ ਸੱਚ ਦੀ ਖਬਰ ਹੈ, ਬਾਰਾਂ ਮੱਝਾਂ ਉਹਦੀਆਂ ਮਰ ਗਈਆਂ। ਸਾਰਾ ਪਿੰਡ ਵੇਖਣ ਆਇਆ, ਮੀਡੀਆ ਵੇਖਣ ਵਾਸਤੇ ਆਇਆ, ਖਬਰ ਕਵਰੇਜ ਕੀਤੀ ਗਈ। ਬਾਰਾਂ ਮੱਝਾਂ ਮਾਰੀਆਂ, ਤੇ ਮਾਰੀਆਂ ਕਿਹਨੇ? ਜਿਹਦੇ ਕੋਲੋਂ ਬਰਦਾਸ਼ਤ ਨਹੀਂ ਸੀ ਹੋ ਰਿਹਾ। ਬੇਜ਼ੁਬਾਨਾਂ ਨੂੰ ਵੀ ਮਾਰ ਦਿੱਤਾ, ਤੇ ਉਹ ਜਿਹੜਾ ਬੰਦਾ ਉਹਦੇ ਨਾਲੋਂ ਕਿਸੇ ਨਾਲੋਂ ਅੱਗੇ ਜਾ ਰਿਹਾ ਸੀ ਹੋਏਗਾ ਤੇ ਕੋਈ ਉਹਦਾ ਆਪਣਾ ਹੀ ਨਾ, ਸ਼ਰੀਕੇ ਵਿੱਚੋਂ ਹੋਏ, ਭਾਈਚਾਰੇ ਵਿੱਚੋਂ ਹੋਏ, ਰਿਸ਼ਤੇਦਾਰੀ ਵਿੱਚੋਂ ਹੋਏ, ਬਰਦਾਸ਼ਤ ਨਾ ਹੋਇਆ, ਜਰਿਆ ਨਾ ਗਿਆ ਤੇ ਬਾਰਾਂ ਮੱਝਾਂ ਨੂੰ ਦਵਾਈ ਦੇ ਕੇ ਖਤਮ ਕਰ ਦਿੱਤਾ। ਦੋ ਦੋ ਲੱਖ ਦੀ, ਢਾਈ ਢਾਈ ਲੱਖ ਦੀ ਮੱਝ ਮਾਰ ਕੇ ਰੱਖ ਦਿੱਤਾ ਬੰਦਾ, ਕੁਚਲ ਕੇ ਰੱਖ ਦਿੱਤਾ ਬੰਦਾ। ਤੋ ਮੈਂ ਇਹ ਕਹਿਣਾ ਚਾਹੁੰਦਾ ਵੀ ਬਰਦਾਸ਼ਤ ਕਰਨਾ ਸਿੱਖੋ, ਆਪਣੀ ਲਕੀਰ ਨੂੰ ਖਿੱਚ ਕੇ ਵੱਡਾ ਕਰਨਾ ਸਿੱਖੋ, ਜਿੰਨੀ ਕਰ ਸਕਦੇ ਹੋ ਕਰੋ, ਪਰ ਕਿਸੇ ਦੂਜੇ ਦੀ ਲਕੀਰ ਨੂੰ ਕੱਟਣ ਦਾ ਯਤਨ ਨਾ ਕਰੋ, ਕਿਸੇ ਦੂਜੇ ਨੂੰ ਮਿਟਾਉਣ ਦਾ ਯਤਨ ਨਾ ਕਰੋ। ਮਿਟਾਓਗੇ ਤੇ ਇੱਕ ਦਿਨ ਵਾਰੀ ਆਏਗੀ, ਮਿਟੋਗੇ। ਅੱਜ ਦੂਜੇ ਦਾ ਨੁਕਸਾਨ ਵੇਖ ਕੇ ਖੁਸ਼ ਹੋ ਰਹੇ ਹੋ, ਕੱਲ੍ਹ ਨੂੰ ਇਹ ਸਮਾਂ ਤੁਹਾਡੇ ਤੇ ਆਏਗਾ, ਰੋਵੋਗੇ, ਅੱਖਾਂ ਵਿੱਚ ਘਸੁੰਨ ਦੇ ਦੇ ਕੇ ਰੋਵੋਗੇ। ਜੋ ਦੇ ਰਹੇ ਹੋ, ਜ਼ਿੰਦਗੀ ਤੁਹਾਨੂੰ ਪਰਤਾ ਕੇ ਉਹੀ ਵਾਪਸ ਕਰਦੀ ਹੈ, ਉਹੀ ਪਰਤਵਾਂ ਤੁਹਾਡੇ ਕੋਲ ਆ ਰਿਹਾ ਜੋ ਕਿਸੇ ਨੂੰ ਦੇ ਰਹੇ ਹੋ। ਤੋ ਸੁੱਖ ਦਿਓ, ਸੁੱਖ ਮਿਲੇਗਾ, ਦੁੱਖ ਦਿਓਗੇ, ਦੁੱਖ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।